ਅਮਰੀਕਾ ਦੇ ਵਿੱਚੋਂ ਜਿੱਥੇ 트럼ਪ ਦੇ ਹੁਕਮਾਂ ਦੇ ਤਹਿਤ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਸਖਤੀ ਹੈ ਜਿਹੜੀ ਉਹ جاری ਹੈ ਜਿਸ ਦੇ ਤਹਿਤ ਹੁਣ ਖਬਰ ਸਾਹਮਣੇ ਆਈ ਹੈ ਕਿ ਅਮਰੀਕਾ ਤੋਂ ਵਾਪਸ ਆਉਣਗੇ ਹੁਣ 100 19 ਡਿਪੋਰਟ ਕੀਤੇ ਹੋਏ ਭਾਰਤੀ ਜੀ ਹਾਂ ਕੱਲ ਭਾਰਤ ਲਿਆਣ ਦੇ ਜਾਣਗੇ ਅਮਰੀਕਾ ਤੋਂ ਡਿਪੋਰਟ ਕੀਤੇ ਹੋਏ ਭਾਰਤੀ ਦੋ ਫਲਾਈਟਸ ਨੇ ਜਿਹੜੀਆਂ ਇੱਕ ਕੱਲ ਆਏਗੀ ਤੇ ਇੱਕ ਪਰਸੋਂ ਆਏਗੀ ਤੇ ਅੰਮ੍ਰਿਤਸਰ 에ਅਰਪੋਰਟ ਦੇ ਉੱਤੇ ਇਹ ਜਿਹੜੀਆਂ ਦੋ ਫਲਾਈਟਸ ਨੇ ਉਹ ਲੈਂਡ ਹੋਣਗੀਆਂ ਤਾਂ ਜਿਹੜੀ ਕੱਲ ਫਲਾਈਟ ਆਏਗੀ ਉਸ ਦੇ ਬਾਬਤ ਜਾਣਕਾਰੀ ਸਾਹਮਣੇ ਆਈ ਹੈ ਕਿ 119 ਭਾਰਤੀ ਨੇ ਜਿਹੜੇ ਉਸ ਫਲਾਈਟ ਦੇ ਰਾਹੀ ਡਿਪੋਰਟ ਕੀਤੇ ਹੋਏ ਭਾਰਤੀ ਨੇ ਜਿਹੜੇ ਉਹ ਪੰਜਾਬ ਆਉਣਗੇ ਤੇ ਉਹ ਇੱਥੇ ਉਹਨਾਂ ਨੂੰ ਲਿਆਂਦਾ ਜਾਵੇਗਾ ਇੰਡੀਆ ਪਹੁੰਚਣਗੇ ਜਿੱਥੇ ਕਿ ਅੰਮ੍ਰਿਤਸਰ 에ਅਰਪੋਰਟ ਦੇ ਉੱਤੇ ਇਸ ਫਲਾਈਟ ਨੂੰ ਲੈਂਡ ਤੇ ਜਾਵੇਗਾ ਤੇ 16 ਫਰਵਰੀ ਨੂੰ ਵੀ ਜਿਹੜੀ ਸੈਕਿੰਡ ਫਲਾਈਟ ਆ ਉਹ ਆਵੇਗੀ ਹਾਲਾਂਕਿ ਉਸ ਦੇ ਵਿੱਚ ਕਿੰਨੇ ਭਾਰਤੀ ਮੌਜੂਦ ਹੋਣਗੇ ਉਹਨਾਂ ਦੀ ਹਲੇ ਤੱਕ ਗਿਣਤੀ ਕੋਈ ਸਪਸ਼ਟ ਨਹੀਂ ਹੋਈ ਹੈ ਪਰ ਇਸ ਵੇਲੇ ਦੀ ਜਾਣਕਾਰੀ ਇਹ ਸਾਹਮਣੇ ਆ ਰਹੀ ਹੈ ਕਿ 119 ਭਾਰਤੀ ਨੇ ਜਿਹੜੀ ਕੱਲ ਲਿਆਉਂਦੇ ਜਾਣਗੇ ਹਾਲਾਂਕਿ ਇਸ ਦੇ ਵਿੱਚ ਇਹ ਗੱਲ ਮੇਨ ਸਾਹਮਣੇ ਆਈ ਹੈ ਕਿ ਜਿਵੇਂ ਕਿ ਪਿਛਲੀ ਵਾਰ ਅਮਰੀਕਾ ਤੋਂ ਮਿਲਟਰੀ ਦੇ ਜਹਾਜ਼ ਦੇ ਵਿੱਚ ਰਿਡਿਪੋਰਟ ਕੀਤੇ ਹੋਏ ਭਾਰਤੀਆਂ ਨੂੰ ਲਿਆਂਦਾ ਗਿਆ ਸੀ ਪਰ ਇਸ ਵਾਰ ਭਾਰਤੀ ਜਹਾਜ਼ ਦੇ ਰਾਹੀਂ ਜਿਹੜੇ ਇਹ ਪ੍ਰਵਾਸੀ ਨੇ ਇਹ ਵਾਪਸ ਇੰਡੀਆ ਆਉਣਗੇ ਇਹਨਾਂ ਨੂੰ ਲਿਆਉਣ ਦੇ ਲਈ ਜਿਹੜੀ ਫਲਾਈਟ ਹੈ ਉਹ ਇੰਡੀਅਨ ਫਲਾਈਟ ਹੋਵੇਗੀ ਹਾਲਾਂਕਿ ਕਿਹੜੀ ਫਲਾਈਟ ਹੋਵੇਗੀ ਇਸ ਬਾਰੇ ਵੀ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਪਰ ਮੇਨ ਗੱਲ ਇਹ ਹੈ ਕਿ ਹੁਣ ਮਿਲਟਰੀ ਦੇ ਜਹਾਜ਼ ਦੇ ਵਿੱਚ ਨਹੀਂ ਆਉਣਗੇ ਤੇ ਭਾਰਤੀ ਜਹਾਜ਼ ਦੇ ਰਾਹੀਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਨੇ ਉਹਨਾਂ ਨੂੰ ਇੰਡੀਆ ਲਿਆਂਦਾ ਜਾਵੇਗਾ ਤਾਂ 15 ਫਰਵਰੀ ਨੂੰ ਇੱਕ ਫਲਾਈਟ ਲੈਂਡ ਹੋਵੇਗੀ ਜਿਸ ਦੇ ਵਿੱਚ 119 ਭਾਰਤੀ ਹੋਣਗੇ ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਹਨਾਂ ਦੇ ਵਿੱਚ 68 ਭਾਰਤੀ ਹੋਣਗੇ 33 ਹਰਿਆਣੇ ਦੇ ਤੇ ਕੁਝ ਗੁਜਰਾਤ ਦੇ ਵੀ ਹੋਣਗੇ ਤਾਂ ਇੱਥੇ ਮੇਨ ਗੱਲ ਇਹ ਹੈ ਕਿ ਜਿਹੜੀ ਇਹ ਫਲਾਈਟ ਹੈ ਇਹ ਅੰਮ੍ਰਿਤਸਰ 에ਰਪੋਰਟ ਦੇ ਉੱਤੇ ਲੈਂਡ ਹੋਵੇਗੀ ਤੇ ਜਿਹੜੀ ਪਰਸੋ ਵਾਲੀ ਫਲਾਈਟ ਹੈ ਉਸ ਦੇ ਬਾਰੇ ਵੀ ਇਹ ਜਾਣਕਾਰੀ ਸਾਹਮਣੇ ਆਈ ਹੈ ਸੂਤਰਾਂ ਤੋਂ ਕਿ ਜਿਹੜੀ ਦੂਸਰੀ 16 ਫਰਵਰੀ ਵਾਲੀ ਫਲਾਈਟ ਹੈ ਉਹ ਵੀ ਅੰਮ੍ਰਿਤਸਰ 에ਰਪੋਰਟ ਦੇ ਉੱਤੇ ਲੈਂਡ ਹੋਵੇਗੀ ਪਰ ਇੱਥੇ ਮੇਨ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਕਿਉਂ ਲੈਂਡ ਕੀਤਾ ਜਾ ਰਿਹਾ ਇਹਨਾਂ ਫਲਾਈਟ ਹਾਲਾਂਕਿ ਦਿੱਲੀ 에어ਪੋਰਟ ਵੀ ਹੈ ਦਿੱਲੀ ਤੇ ਕਿਉਂ ਨਹੀਂ ਇਨਾ ਫਲਾਇਟਸ ਦੀ ਜਿਹੜੀ ਲੈਂਡਿੰਗ ਹੈ ਉਹ ਹੋ ਰਹੀ ਤਾਂ ਇੱਥੇ ਪਿਛਲੀ ਵਾਰ ਵੀ ਜਿਹੜੀ 5 ਫਰਵਰੀ ਨੂੰ ਫਲਾਈਟ ਆਈ ਸੀ ਉਸ ਦੇ ਵਿੱਚ 104 ਭਾਰਤੀ ਆਏ ਜਿਸ ਦੇ ਵਿੱਚ ਪੰਜਾਬੀ ਮੌਜੂਦ ਸਨ ਹਾਲਾਂਕਿ ਉਸ ਤੋਂ ਬਾਅਦ ਵਿਰੋਧ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਇਹ ਜਹਾਜ਼ ਕਿਉਂ ਲੈਂਡ ਕਰਵਾਇਆ ਗਿਆ ਅੰਮ੍ਰਿਤਸਰ ਦੇ ਵਿੱਚ ਕਿਉਂ ਇਸ ਜਹਾਜ਼ ਦੀ ਲੈਂਡਿੰਗ ਹੋਈ ਜਦੋਂ ਕਿ ਦਿੱਲੀ ਦੇ ਵਿੱਚ ਹੋ ਸਕਦਾ ਸੀ ਇਸ ਗੱਲ ਦਾ ਵਿਰੋਧ ਕੀਤਾ ਗਿਆ ਪਰ ਫਿਰ ਵੀ ਜਿਹੜੀ ਹੁਣ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜੀ ਸੈਕੰਡ ਫਲਾਈਟ ਹੈ ਉਹ ਵੀ ਦੁਬਾਰਾ ਯਾਨੀ ਕਿ 15 ਫਰਵਰੀ ਵਾਲੀ ਜਿਹੜੀ ਫਲਾਈਟ ਹੈ ਉਹ ਵੀ ਵਿਸਰ ਦੇ ਵਿੱਚ ਲੈਂਡ ਹੋਣ ਜਾ ਰਹੀ ਹੈ ਜਿਸ ਦੇ ਵਿੱਚ 119 ਭਾਰਤੀ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਉਹਨਾਂ ਨੂੰ ਡਿਪੋਰਟ ਕਰਕੇ ਵਾਪਸ ਭੇਜਿਆ ਜਾ ਰਿਹਾ ਹੈ ਹਾਲਾਂਕਿ 16 ਫਰਵਰੀ ਨੂੰ ਵੀ ਦੂਜੀ ਫਲਾਈਟ ਆਵੇਗੀ ਤਾਂ ਕਹਿ ਸਕਦੇ ਹਾਂ ਕਿ ਦੋ ਫਲਾਈਟਸ ਅਫੇਰ ਦੁਬਾਰਾ ਜਿਹੜੇ ਡਿਪੋਰਟਸ ਕੀਤੇ ਹੋਏ ਭਾਰਤੀਆਂ ਦੀਏ ਨੇ ਉਹ ਵਾਪਸ ਆਉਣ ਲੱਗੀਆਂ ਨੇ ਤੇ ਦੇਖਣਾ ਹੀ ਹੋਵੇਗਾ ਕਿ ਹੁਣ ਕੱਲ ਵਾਲੀ ਫਲਾਈਟ ਤੋਂ ਬਾਅਦ ਦੂਜੀ ਫਲਾਈਟ ਦੇ ਵਿੱਚ ਕਿੰਨੇ ਲੋਕ ਮੌਜੂਦ ਹੋਣਗੇ ਕਿੰਨੇ ਭਾਰਤੀ ਮੌਜੂਦ ਹੋਣਗੇ ਤਾਂ ਅਮਰੀਕਾ ਦੀ ਜਿਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਮੁਲਾਕਾਤ ਦੇ ਵਿੱਚ ਟਰੰਪ ਦੇ ਨਾਲ ਇਹ ਗੱਲਬਾਤ ਆ ਕੇ ਕਹਿ ਦਿੱਤਾ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ ਉਹਨਾਂ ਨੂੰ ਵਾਪਸ ਭੇਜਿਆ ਜਾਵੇ ਅਸੀਂ ਉਹਨਾਂ ਨੂੰ ਵਾਪਸ ਲਵਾਵਾਂਗੇ ਸਬਸਕ੍ਰਾਈਬ ਕਰੋ ਚੜਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਂਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ This program is sponsored by the Singla Office, Bakersfield, for all your immigration, family law needs. Call or scan QR code to contact us. Rodis Inc. Million miles with smile or scan QR code to contact us. Flankworth Truck Repair Trust We Build In Truck Repair Or Scan QR Code To Contact Us The Masala Twist Oxnard Fine Authentic Indian Cuisine Or Scan QR Code To Contact Us Caesar Twist Taste With Twist Order Today Call Or Visit Website Or Scan QR Code To Contact Us New India Market Or Scan QR Code To Contact Us Tabai Indian Cuisine Tracy Fine Authentic Indian Cuisine In Tracy Or Scan QR Code To Contact Us Billa Market, scan QR code to contact us Simi Valley Family Dental Office or scan QR code to contact us Samra Produce largest variety of Indian vegetables and fruits in the USA, scan this QR code to contact us Mountain Mike Pizza, scan this QR code to contact us Apa kadahi made and served with love, scan this QR code to contact us Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.